ਟਰਾਂਸ ਖੜ੍ਹਦੇ ਹੈਗੇ, ਉਹਨਾਂ ਨਾਲ ਗੱਲ ਗੁੱਲ ਕੀਤੀ ਗਈ ਅਤੇ ਦੋਸਤ ਕਹਿੰਦੇ ਚਲੋ ਚੱਲੀਏ ਇਹਨਾਂ ਕੋਲ ਚੱਲਦੇ ਹੈਗੇ ਆਪਾਂ। ਅਤੇ ਆਪਾਂ ਉਹਨਾਂ ਕੋਲ ਗਏ, ਉਹਨਾਂ ਨੇ ਪੈਸੇ ਪੂਸੇ ਦੱਸੇ ਗੇ ਅਤੇ ਉਹਨਾਂ ਨੂੰ ਆਪਾਂ ਆਖਿਆ ਵੀ ਕੀ ਕਹਿੰਦੇ ਆ, ਚਲੋ ਤੁਸੀਂ ਸਾਡੇ ਹੋਟਲ 'ਤੇ ਚੱਲਦੇ ਹੈਗੇ ਆਪਾਂ, ਵੀ ਹੋਟਲ 'ਤੇ ਲੈ ਕੇ ਚੱਲਦੇ ਹਾਂ ਤੁਹਾਨੂੰ। ਉਹ ਕਹਿੰਦੇ ਨਹੀਂ, ਅਸੀਂ ਹੋਟਲ 'ਤੇ ਨਹੀਂ ਜਾਂਦੇ ਗੇ, ਸਾਡੇ ਕੋਲ ਰਸਤੇ ਹੋਰ ਹੈਗੇ, ਉੱਥੇ ਚੱਲਦੇ ਹੈਗੇ ਜੀ ਆਪਾਂ। ਇੱਕ ਜਣਾ ਸੀਗਾ ਤਾਂ ਉਹਨਾਂ ਨੂੰ ਲੈ ਕੇ ਗਏ ਆਪਾਂ। ਉਹ ਤਾਂ ਹੋਟਲ ਵਾਸਤੇ ਤਾਂ ਮੰਨੇ ਨਹੀਂ ਸੀਗੇ। ਉਸ ਤੋਂ ਬਾਅਦ ਲੈ ਗਏ, ਕੋਈ ਰੋਡ ਸੀਗੀ, ਖਾਲੀ ਰੋਡ ਸੀਗੀ, ਕੁਛ ਅੰਧੇਰਾ ਅੰਧੂਰਾ ਜਿਹਾ ਸੀਗਾ ਕਾਫੀ, ਅਤੇ ਆਪਾਂ ਨੂੰ ਉੱਧਰ ਲੈ ਕੇ ਗਏ। ਹੁੰਦਾ ਥੋੜ੍ਹਾ ਬਹੁਤ ਅਤੇ ਇਹਨਾਂ ਨੂੰ ਕੀ ਕਹਿੰਦੇ ਆ, ਚਾਰ ਪੰਜ ਮੁੰਡੇ ਆ ਜਾਂਦੇ ਹੈਗੇ। ਹੁਣ ਇਹ ਨਹੀਂ ਪਤਾ ਜੀ ਉਹਨਾਂ ਦੇ ਹੀ ਹੈਗੇ ਜਾਂ ਕੀ ਹੈਗਾ ਸਿਸਟਮ ਉਹਨਾਂ ਦਾ। ਅਤੇ ਉਹਨਾਂ ਨੇ ਵੀਡੀਓ ਵੂਡੀਓ ਬਣਾਉਣ 'ਤੇ ਬਲੈਕਮੇਲ ਕਰਨ ਲੱਗ ਗਏ ਸਾਨੂੰ ਵੀ ਤੁਹਾਡੀ ਅਸੀਂ ਵੀਡੀਓ ਬਣਾ ਲਈ ਹੈਗੀ ਅਤੇ ਤੁਸੀਂ ਸਾਨੂੰ ਹੁਣ ਪੈਸੇ ਦਿਓ।
ਕਿੰਨੇ ਪੈਸੇ ਲਏ ਤੁਹਾਡੇ ਕੋਲੋਂ ਉਹਨਾਂ ਨੇ?
ਵੈਸੇ ਤਾਂ ਗੱਲ ਤਾਂ ਆਪਣੀ ਡੇਢ ਦੋ ਲੱਖ ਰੁਪਏ ਦੀ ਹੋਈ ਸੀ, ਲੱਖ ਰੁਪਏ ਸਿਲਟ ਗਿਆ ਸੀਗਾ ਜੀ ਕੰਮ ਸਾਰਾ ਜਿਹੜਾ ਸੀਗਾ।
ਤੁਸੀਂ ਮਤਲਬ ਕਿ ਅੱਧੇ ਘੰਟੇ ਦਾ ਉੱਥੇ ਇੱਕ ਲੱਖ ਰੁਪਇਆ ਦੇ ਕੇ ਆਏ ਹੋ ਉਹਨਾਂ ਕੋਲ ਆਪਣਾ ਇੱਕ ਪੀਛਾ ਛੁਡਾਉਣ ਵਾਸਤੇ?
ਹਾਂਜੀ, ਲੱਖ ਰੁਪਈਆ ਦੇ ਕੇ ਆਏ ਹਾਂ ਜੀ।
ਚੰਡੀਗੜ੍ਹ ਦੇ ਲੱਗਦੇ ਸ਼ਹਿਰ ਮੋਹਾਲੀ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਦਿਨ ਬ ਦਿਨ ਵੱਧ ਰਿਹਾ ਹੈ। ਤੁਸੀਂ ਦੇਖ ਰਹੇ ਹੋ Punjab Nation Tv ਤੇ ਮੈਂ ਹਾਂ ਤੁਹਾਡੇ ਨਾਲ ਕ੍ਰਿਸ਼ ਵਰਮਾ। ਅੱਜ ਸਾਡੇ ਕੋਲ ਇੱਕ ਇੱਦਾਂ ਦੀ ਖਬਰ ਆਈ ਹੈ, ਇੱਕ ਨੌਜਵਾਨ ਦਾ ਸਾਨੂੰ ਕਾਲ ਆਉਂਦਾ, ਉਸ ਆਪਣੀ ਇੱਕ ਹੱਡ ਬੀਤੀ ਸਾਨੂੰ ਦੱਸਦਾ ਹੈ, ਜੋ ਕਿ ਅਸੀਂ ਅੱਗੇ ਕੈਮਰੇ ਅੱਗੇ ਲਿਆਉਣਾ ਚਾਹ ਰਹੇ ਹਾਂ, ਪਰ ਥੋੜੇ ਕਾਰਨਾਂ ਕਰਕੇ ਉਹ ਮੁੰਡੇ ਦਾ ਫੇਸ ਸਾਨੂੰ ਬਲਰ ਕਰਨਾ ਪੈ ਰਿਹਾ। ਗੱਲ ਹੈਗੀ ਇੱਦਾਂ ਕਿ ਇਹ ਮੁੰਡੇ ਪੜ੍ਹਦੇ ਨੇ ਤੇ ਚੰ- ਆਪਣੇ ਪਿੰਡਾਂ ਤੋਂ ਇੱਥੇ ਪੜ੍ਹਾਈ ਵਾਸਤੇ ਆਏ ਸੀਗੇ। ਥੋੜਾ ਮਨੋਰੰਜਨ ਵਾਸਤੇ ਇਹ ਇੱਕ ਮਾਰਕੀਟ ਦੇ ਵਿੱਚ ਜਾਂਦੇ ਆ, ਜਿੱਥੇ ਕਿ ਜਿਸਮ ਫਰੋਸ਼ੀ ਦਾ ਧੰਦਾ ਸ਼ਰੇਆਮ ਚੱਲਦਾ ਹੈ। ਅਸੀਂ ਉਹ ਮਾਰਕੀਟ ਦਾ ਨਾਮ ਜ਼ਿਕਰ ਨਹੀਂ ਕਰਾਂਗੇ, ਅਸੀਂ ਉਸ ਬੰਦੇ ਨਾਲ ਗੱਲਬਾਤ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਡੇ ਚੈਨਲ 'ਤੇ ਆਉਣ ਵਾਸਤੇ। ਆਪਾਂ ਮੋਹਾਲੀ ਦੇ ਵਿੱਚ ਕੀ ਕਰਦੇ ਹਾਂ ਤੇ ਤੁਹਾਡੇ ਨਾਲ ਕੀ ਹੋਇਆ ਸੀ ਉੱਥੇ?
ਕੁਛ ਨਹੀਂ ਭਾਅ ਜੀ, ਆਪਾਂ ਘੁੰਮਣ ਆਏ ਸੀਗੇ ਇੱਥੇ ਜੀ ਅਤੇ ਫਰੈਂਡ ਫਰੁੰਡ ਨਾਲ ਸੀਗੇ ਆਪਣੇ, ਚਾਰ ਪੰਜ ਜਣੇ ਸੀਗੇ, ਆਪਾਂ ਗਏ ਸੀਗੇ ਉੱਧਰ ਉਸ ਤੋਂ ਘੁੰਮਣ ਵਾਸਤੇ, ਕਲੱਬ ਕਲੁੱਬ ਗਏ ਸੀ ਰਾਤੀ। ਅਤੇ ਉੱਧਰੋਂ ਆਉਂਦੇ ਕਿ ਸਾਰੇ ਫਰੈਂਡ ਫਰੁੰਡ ਕਹਿਣ ਲੱਗ ਗਏ ਵੀ ਆਪਾਂ ਚੱਲਦੇ ਹਾਂ ਮਾਰਕੀਟ ਚੱਲਦੇ ਹੈਗੇ। ਅਤੇ ਫਿਰ ਆਪਾਂ ਉੱਧਰੋਂ ਮਾਰ ਕਲੱਬ ਤੋਂ ਹੁੰਦੇ ਕਿ ਵਾਪਸ ਮਾਰਕੀਟ ਆਏ ਇੱਧਰ ਥ੍ਰੀ ਵੀ ਟੂ ਵਾਲੇ ਪਾਸੇ। ਅਤੇ ਉਸ ਤੋਂ ਬਾਅਦ ਉੱਧਰ ਖੜ੍ਹਦੇ ਜਿਹੜੇ ਉਹ ਟਰਾਂਸ ਖੜ੍ਹਦੇ ਹੈਗੇ, ਉਹਨਾਂ ਨਾਲ ਗੱਲ ਗੁੱਲ ਕੀਤੀ ਗਈ।
ਨਹੀਂ, ਤੇ ਉਹ ਟਰਾਂਸ ਸੀਗੀ ਕਿ ਕੋਈ ਕੁੜੀ ਸੀਗੀ ਜਾਂ ਕੋਈ ਹੋਰ ਸੀਗਾ ਉਹ?
ਨਹੀਂ ਜੀ, ਉਹ ਟਰਾਂਸ ਹੀ ਸੀਗੇ ਜੀ। ਅਤੇ
ਤੇ ਕੀ ਹੋਈ ਤੇ ਕੀ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ?
ਗੱਲਬਾਤ ਆਹੀ ਹੋਣੀ ਹੈ ਜੀ, ਆਪਾਂ ਜਿਵੇਂ ਜਾ ਰਹੇ ਸੀਗੇ ਉੱਧਰੋਂ ਅਤੇ ਦੋਸਤ ਕਹਿੰਦੇ ਚਲੋ ਚੱਲੀਏ ਇਹਨਾਂ ਕੋਲ ਚੱਲਦੇ ਹੈਗੇ ਆਪਾਂ। ਅਤੇ ਆਪਾਂ ਉਹਨਾਂ ਕੋਲ ਗਏ, ਉਹਨਾਂ ਨੇ ਪੈਸੇ ਪੂਸੇ ਦੱਸੇ ਗੇ ਅਤੇ ਉਹਨਾਂ ਨੂੰ ਆਪਾਂ ਆਖਿਆ ਵੀ ਕੀ ਕਹਿੰਦੇ ਆ, ਚਲੋ ਤੁਸੀਂ ਸਾਡੇ ਹੋਟਲ 'ਤੇ ਚੱਲਦੇ ਹੈਗੇ ਆਪਾਂ, ਵੀ ਹੋਟਲ 'ਤੇ ਲੈ ਕੇ ਚੱਲਦੇ ਹਾਂ ਤੁਹਾਨੂੰ। ਉਹ ਕਹਿੰਦੇ ਨਹੀਂ, ਅਸੀਂ ਹੋਟਲ 'ਤੇ ਨਹੀਂ ਜਾਂਦੇ ਗੇ, ਸਾਡੇ ਕੋਲ ਰਸਤੇ ਹੋਰ ਹੈਗੇ, ਉੱਥੇ ਚੱਲਦੇ ਹੈਗੇ ਜੀ ਆਪਾਂ।
ਕਿਸ ਰਸਤੇ ਤੁਹਾਨੂੰ ਲੈ ਕੇ ਗਏ ਹੋ?
ਜੀ ਰਸਤਾ ਤਾਂ ਯਾਦ ਨਹੀਂ ਹੈ, ਆਪਣੇ ਥ੍ਰੀ ਵੀ ਟੂ ਤੋਂ ਅਗਲੇ ਪਾਸੇ ਹੈਗਾ ਕੋਈ, ਉੱਧਰੋਂ ਲੈ ਕੇ ਗਏ ਸੀਗੇ ਆਪਾਂ ਨੂੰ।
ਤੇ ਉੱਥੇ ਤੁਹਾਡੇ ਨਾਲ ਕੀ ਹੁੰਦਾ ਅਜਿਹਾ ਕਿ ਜੋ ਤੁਸੀਂ ਕੈਮਰੇ ਅੱਗੇ ਆਪਣਾ ਫੇਸ ਨਹੀਂ ਕਰ ਸਕਦੇ, ਤੇ ਅਜਿਹਾ ਕੀ ਹੁੰਦਾ ਤੁਹਾਡੇ ਨਾਲ ਉੱਥੇ?
ਕੁਛ ਨਹੀਂ, ਉਸ ਤੋਂ ਬਾਅਦ ਭਾਅ ਜੀ ਆਪਾਂ ਉਹਨਾਂ ਨਾਲ ਗੱਲ ਗੁੱਲ ਕਰਦੇ ਹੈਗੇ ਅਤੇ ਫਿਰ ਉਹ ਸਾਡੇ ਨਾਲ ਬਹਿ ਜਾਂਦੇ ਹੈਗੇ ਜੀ।
ਇੱਕ ਜਣਾ ਸੀਗਾ ਤਾਂ ਉਹਨਾਂ ਨੂੰ ਲੈ ਕੇ ਗਏ ਆਪਾਂ। ਉਹ ਤਾਂ ਹੋਟਲ ਵਾਸਤੇ ਤਾਂ ਮੰਨੇ ਨਹੀਂ ਸੀਗੇ। ਉਸ ਤੋਂ ਬਾਅਦ ਲੈ ਗਏ, ਕੋਈ ਰੋਡ ਸੀਗੀ, ਖਾਲੀ ਰੋਡ ਸੀਗੀ, ਕੁਛ ਅੰਧੇਰਾ ਅੰਧੂਰਾ ਜਿਹਾ ਸੀਗਾ ਕਾਫੀ, ਅਤੇ ਆਪਾਂ ਨੂੰ ਉੱਧਰ ਲੈ ਕੇ ਗਏ। ਹੁੰਦਾ ਥੋੜ੍ਹਾ ਬਹੁਤ ਅਤੇ ਇਹਨਾਂ ਨੂੰ ਕੀ ਕਹਿੰਦੇ ਆ, ਚਾਰ ਪੰਜ ਮੁੰਡੇ ਆ ਜਾਂਦੇ ਹੈਗੇ। ਹੁਣ ਇਹ ਨਹੀਂ ਪਤਾ ਜੀ ਉਹਨਾਂ ਦੇ ਹੀ ਹੈਗੇ ਜਾਂ ਕੀ ਹੈਗਾ ਸਿਸਟਮ ਉਹਨਾਂ ਦਾ। ਅਤੇ ਉਹਨਾਂ ਨੇ ਵੀਡੀਓ ਵੂਡੀਓ ਬਣਾਉਣ 'ਤੇ ਬਲੈਕਮੇਲ ਕਰਨ ਲੱਗ ਗਏ ਸਾਨੂੰ ਵੀ ਤੁਹਾਡੀ ਅਸੀਂ ਵੀਡੀਓ ਬਣਾ ਲਈ ਹੈਗੀ ਅਤੇ ਤੁਸੀਂ ਸਾਨੂੰ ਹੁਣ ਪੈਸੇ ਦਿਓ।
ਕਿੰਨੇ ਪੈਸੇ ਦੀ ਮੰਗ ਕੀਤੀ ਸੀ ਉਹਨਾਂ ਨੇ?
ਉਹਨਾਂ ਨੇ ਕੀਤੀ ਤਾਂ ਦੋ ਡੇਢ ਦੋ ਲੱਖ ਰੁਪਏ ਦੀ ਮੰਗ ਕੀਤੀ ਸੀਗੀ।
ਤੇ ਉਹ ਉਹਨਾਂ ਦੇ ਨਾਲ ਸੀਗੇ ਕਿ ਕਿੱਦਾਂ ਸੀਗੇ? ਕਿਉਂਕਿ ਤੁਸੀਂ ਉਹਨਾਂ ਨਾਲ ਲੈ ਕੇ ਗਏ ਹੋ ਤੇ ਅੱਧੇ ਘੰਟੇ ਬਾਅਦ ਤੁਹਾਡੇ ਤੇ ਆਹ ਚੀਜ਼ ਹੁੰਦੀ ਹੈ, ਤੇ ਉਹ ਉਹਨਾਂ ਨਾਲ, ਤੁਸੀਂ ਮੰਨਦੇ ਹੋ ਕਿ ਉਹਨਾਂ ਦੇ ਨਾਲ ਸੀਗੇ ਜਾਂ ਉਹ ਉਹਨਾਂ ਦਾ ਟਰੈਪ ਸੀਗਾ?
ਹਾਂਜੀ, ਮੰਨਦੇ ਹਾਂ ਜੀ, ਉਹਨਾਂ ਦੇ ਨਾਲ ਹੀ ਹੋਣੇ ਆ, ਤਾਂ ਹੀ ਉਹਨਾਂ ਨੂੰ ਪਤਾ ਚੱਲਿਆ ਕਿ ਬਈ ਇਹਨਾਂ ਦੇ ਨਾਲ ਹੈਗੇ, ਉਸੇ ਥਾਂ 'ਤੇ ਆਏ ਹੈਗੇ ਉਹ ਬੰਦੇ।
ਅਸੀਂ ਵੀ ਦੇਖਿਆ, ਜਦੋਂ ਅਸੀਂ ਰਾਤਾਂ ਨੂੰ ਕਈ ਵਾਰ ਕੋਈ ਖਬਰ ਕਰਨ ਜਾਂ ਕੁਝ ਜਾਂਦੇ ਹਾਂ, ਅਸੀਂ ਵੀ ਦੇਖਦੇ ਹਾਂ ਰਾਤਾਂ ਨੂੰ ਇਹ ਖੜੇ ਹੁੰਦੇ ਆ ਉੱਥੇ। ਹੁਣ ਕਈ ਵਾਰ ਤਾਂ ਕੁੜੀਆਂ ਵੀ ਹੁੰਦੀਆਂ, ਕਈ ਵਾਰ ਉੱਥੇ ਟਰਾਂਸ ਵੀ ਹੁੰਦੇ ਆ, ਕਈ ਵਾਰ ਹੋਰ ਵੀ ਹੁੰਦੇ ਆ। ਹੁਣ ਅਸੀਂ ਇਹ ਕਹਿ ਨਹੀਂ ਸਕਦੇ ਕਿ ਹਾਂ ਵੀ ਕਿ ਕੌਣ ਸਹੀ ਹੈ ਤੇ ਕੌਣ ਗਲਤ। ਤੇ ਦੁਬਾਰਾ ਤੁਹਾਡਾ ਕਦੀ ਉਸ ਜਗ੍ਹਾ ਤੇ ਕਦੀ ਉਹਨਾਂ ਨਾਲ ਮੇਲ ਮਿਲਾਪ ਹੋਇਆ?
ਉਸ ਤੋਂ ਬਾਅਦ ਜੀ ਦੇਖੇ ਹੈਗੇ ਆਪਾਂ, ਇੱਕ ਦੋ ਵਾਰੀ ਦੇਖਿਆ ਹੈਗਾ ਉਹਨਾਂ ਨੂੰ। ਉਹ ਤਾਂ ਖੜ੍ਹਦੇ ਹੈਗੇ।
ਤੇ ਤੁਸੀਂ ਟਰਾਈ ਨਹੀਂ ਕੀਤਾ ਕਿ ਉਹਨਾਂ ਨਾਲ ਗੱਲਬਾਤ ਕਰੀਏ?
ਨਹੀਂ ਜੀ, ਉਸ ਤੋਂ ਬਾਅਦ ਨਹੀਂ ਕੀਤਾ ਗਿਆ ਜੀ, ਕਿਉਂਕਿ ਬਲੈਕਮੇਲ ਕਰੀ ਜਾਂਦੇ ਸੀਗੇ ਆਪਾਂ ਨੂੰ। ਉਹਨਾਂ ਨੂੰ ਪੈਸੇ ਪੂਸੇ ਵੀ ਲਿੱਤੇ ਹੈਗੇ ਉਹਨਾਂ ਨੇ ਆਪਾਂ ਨੂੰ।
ਕਿੰਨੇ ਪੈਸੇ ਲਏ ਤੁਹਾਡੇ ਕੋਲੋਂ ਉਹਨਾਂ ਨੇ?
ਵੈਸੇ ਤਾਂ ਗੱਲ ਤਾਂ ਆਪਣੀ ਡੇਢ ਦੋ ਲੱਖ ਰੁਪਏ ਦੀ ਹੋਈ ਸੀ, ਲੱਖ ਰੁਪਏ ਸਿਲਟ ਗਿਆ ਸੀਗਾ ਜੀ ਕੰਮ ਸਾਰਾ ਜਿਹੜਾ ਸੀਗਾ।
ਤੁਸੀਂ ਮਤਲਬ ਕਿ ਅੱਧੇ ਘੰਟੇ ਦਾ ਉੱਥੇ ਇੱਕ ਲੱਖ ਰੁਪਇਆ ਦੇ ਕੇ ਆਏ ਹੋ ਉਹਨਾਂ ਕੋਲ ਆਪਣਾ ਇੱਕ ਪੀਛਾ ਛੁਡਾਉਣ ਵਾਸਤੇ?
ਹਾਂਜੀ, ਲੱਖ ਰੁਪਈਆ ਦੇ ਕੇ ਆਏ ਹਾਂ ਜੀ।
ਤੇ ਤੁਸੀਂ ਜਦੋਂ ਮੇਰੀ ਤੁਹਾਡੇ ਨਾਲ ਫੋਨ ਤੇ ਗੱਲ ਹੋਈ ਹੈ, ਤੁਸੀਂ ਸਾਨੂੰ ਕਿਹਾ ਕਿ ਮੈਂ <clears throat> ਕੈਮਰੇ ਅੱਗੇ ਨਹੀਂ ਆਉਣਾ ਚਾਹੂੰਗਾ, ਤੁਸੀਂ ਇਹ ਰੀਜ਼ਨ ਕਿਉਂ ਦਿੱਤਾ?
ਕੁਛ ਨਹੀਂ ਭਾਅ ਜੀ, ਘਰ ਦੇ ਦੇਖਣਗੇ ਤਾਂ ਐਵੇਂ ਚੰਗਾ ਨਹੀਂ ਲੱਗਦਾ, ਤਾਂ ਕਰਕੇ ਤਾਂ ਆਹੀ ਆਖਿਆ ਹੈਗਾ ਕੈਮਰੇ 'ਤੇ ਨਹੀਂ ਆਉਣਾ ਚਾਹੁੰਦੇ।
ਤੇ ਤੁਸੀਂ ਕਹਿ ਰਹੇ ਸੀਗੇ ਕਿ ਮੈਂ ਜਦੋਂ ਤੁਹਾਡੇ ਨਾਲ ਗੱਲ ਕੀਤੀ ਕਿ ਤੁਸੀਂ ਕੰਪਲੇਂਟ ਵਗੈਰਾ, ਤੁਸੀਂ ਅੱਗੋਂ ਕਿਹਾ ਕਿ ਉਹ ਸਾਨੂੰ ਉਹ ਕਰ ਰਹੇ, ਧਮਕੀਆਂ ਵੀ ਦੇ ਰਹੇ ਸੀਗੇ।
ਹਾਂਜੀ, ਆਖਿਆ ਸੀਗਾ ਤੁਹਾਨੂੰ ਬਈ ਆਹੀ ਉਹ ਹੁਣ ਕਹਿ ਰਹੇ ਸੀਗੇ ਸਾਨੂੰ ਵੀ ਤੁਹਾਡੀ ਵੀਡੀਓ ਬਣਾਈ ਹੈਗੀ, ਤਾਂ ਕਰਕੇ ਆਪਾਂ ਕੰਪਲੇਨ ਕੰਪਲੂਨ ਲਿਖਾਈ ਨਹੀਂ ਗੀ। ਤੁਹਾਡੇ ਨਾਲ ਗੱਲ ਹੋਈ ਸੀਗੀ ਤਾਂ ਆਪਾਂ ਆ ਵੀ ਆਖਿਆ ਵੀ ਫੇਸ ਨਹੀਂ ਆਉਣਾ ਚਾਹੀਦਾ ਗਾ ਅਤੇ ਤੁਸੀਂ ਕਰ ਲਓ ਵੀ ਕੱਲ੍ਹ ਨੂੰ ਕਿਸੇ ਦੇ ਹੋਰ ਦੇ ਮਾਂ ਦੇ ਪੁੱਤ ਨਾਲ ਇਹੋ ਜਿਹਾ ਕੰਮ ਨਾ ਹੋਵੇ।
ਤੁਹਾਨੂੰ ਕ- ਲੱਗਦਾ ਨਹੀਂ ਕਿਤੇ ਤੱਕ ਕਿ ਇਹ ਕਿੰਨਾ ਕੁ ਗਲਤ ਹੈ ਕਿ ਰਾਤ ਦੇ ਬਾਰਾਂ, ਇੱਕ, ਦੋ ਵਜੇ ਉੱਥੇ ਸ਼ਰੇਆਮ ਆਹ ਧੰਦਾ ਚੱਲ ਰਿਹਾ ਹੈ?
ਬਹੁਤ ਗਲਤ ਹੈਗਾ ਜੀ ਇਹ ਤਾਂ। ਦੋ ਦੋ ਤਿੰਨ ਤਿੰਨ ਵਜੇ ਤੱਕ ਵੀ ਆਪਾਂ ਦੇਖਿਆ ਹੋਇਆ ਜੀ, ਜਿਵੇਂ ਕਈ ਵਾਰ ਘੁੰਮਦੇ ਘੁੰਮਦੇ ਹੀ ਆ, ਹਾਲੇ ਵੀ ਖੜ੍ਹੇ ਹੁੰਦੇ ਹੈਗੇ ਉੱਥੇ।
ਮੈਨੂੰ ਲੱਗਦਾ ਨਹੀਂ ਤੁਸੀਂ ਹੁਣ ਉਸ ਮਾਰਕੀਟ ਵਿੱਚ ਜਾਂਦੇ ਹੋਵੋਗੇ।
ਨਹੀਂ, ਉੱਧਰ ਮਾਰਕੀਟ 'ਚ ਨਹੀਂ ਜਾਂਦੇ ਜੀ ਆਪਾਂ, ਬਾਹਰੋਂ ਬਾਹਰ ਵੀ ਆ ਜਾਂਦੇ ਹੈਗੇ ਹੁਣ।
ਤੁਸੀਂ ਦੇਖ ਸੀਗੇ ਜੀ, ਸਾਡੇ ਨਾਲ ਸੀਗੇ ਜੀ, ਜਿਨ੍ਹਾਂ ਨਾਲ ਇੱਕ ਇੱਕ ਟਰਾਂਸ ਨੂੰ ਲੈ ਕੇ ਲੱਖ ਰੁਪਏ ਦਾ ਫਰੋਡ ਕੀਤਾ ਗਿਆ ਹੈ, ਜਿਹੜੇ ਕਿ ਰਾਤਾਂ ਨੂੰ ਉੱਥੇ ਟਰਾਂਸ ਖੜੇ ਹੁੰਦੇ ਆ। ਅਸੀਂ ਵੀ ਕਿੰਨੀ ਵਾਰ ਦੇਖੇ ਆ। ਅਸੀਂ ਵੀਡੀਓ ਸ਼ੋਟ ਵੀ ਅਸੀਂ ਆਪਣੀ ਵੀਡੀਓ ਦੇ ਵਿੱਚ ਚਲਾਵਾਂਗੇ, ਜਿਹਦੇ ਵਿੱਚ ਤੁਹਾਨੂੰ ਦਿਖਾਇਆ ਜਾਏਗਾ ਕਿ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਸ਼ਰੇਆਮ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਹੈ। ਪੁਲਿਸ ਇਹਨਾਂ ਤੇ ਕਾਰਵਾਈ ਵੀ ਕਰਦੀ ਹੈ, ਪਰ ਇਹ ਫੇਰ ਨਹੀਂ ਸੁਧਰ ਰਹੇ। ਇਹ ਡੇਲੀ ਰਾਤਾਂ ਨੂੰ ਉੱਥੇ ਗੱਡੀਆਂ ਰੁਕਵਾ ਕੇ ਬਸ ਜਿਹਦੀ ਜਿੰਨੀ ਜੇਬ ਹੁੰਦੀ ਹੈ ਉਹਨਾਂ ਨੂੰ ਬਲੈਕਮੇਲ ਕਰਕੇ ਉਹਨਾਂ ਕੋਲ ਪੈਸੇ ਖਾਦੇ ਜਾਂਦੇ ਨੇ। ਮੈਂ ਕ੍ਰਿਸ਼ ਵਰਮਾ, ਤੁਸੀਂ ਦੇਖ ਰਹੇ ਸੀਗੇ Punjab Nation Tv.